ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਅਸੀਂ ਇਸੇ ਤਰ੍ਹਾਂ ਆਹਾ ਹਾ ਹਾ, ਵਾਹ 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 ਲੁਪਿੰਦਰ ਜੀ, ਜੈ ਹਿੰਦ ਜੀ, ਜੈ ਹਿੰਦ ਮਹਾਰਾਜ, ਜੈ ਹਿੰਦ ਡਾਕਟਰ ਸਾਹਿਬ।
ਮਿੱਠਾ ਸਿੰਘ ਜੀ, ਜੈ ਹਿੰਦ ਜੀ, ਜੈ ਹਿੰਦ, ਜੈ ਹਿੰਦ, ਜੈ ਹਿੰਦ। ਆਓ ਡਾਕਟਰ ਸਾਹਿਬ, ਆਓ ਜੀ।
ਆਜੋ ਆਜੋ, ਬੈਠੋ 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 ਮਹਾਰਾਜ, ਬੈਠੋ ਜੀ, ਬੈਠੋ। ਕਿਆ ਬਾਤ ਆ, ਕਿਆ ਬਾਤ, ਬਹੁਤ ਵਧੀਆ ਜੀ, ਬਹੁਤ ਵਧੀਆ।
ਹੋਰ ਸੁਣਾਓ ਮਿੱਠਾ ਸਿੰਘ ਜੀ, ਠੀਕ ਹੋ? ਠੀਕ ਹੈ ਜੀ, ਆਪਣਾ ਵੀ ਵਧੀਆ ਜੀ, ਸਭ ਠੀਕ ਠਾਕ ਹੈ, ਵਧੀਆ
ਆਪਣਾ ਸੁਣਾਓ? ਚਲੋ ਠੀਕ ਠਾਕ ਹੀ ਚਾਹੀਦਾ। ਚਲੋ ਹਾਲ ਚਾਲ ਬਾਰੇ ਕਰਦੇ ਹਾਂ ਗੱਲਬਾਤ।
ਜੀ।
ਡਾਕਟਰ ਸਾਹਿਬ ਆਏ ਆ ਤੁਹਾਡੇ ਨਾਲ ਹੈਂ, ਤੇ ਪਹਿਲਾਂ ਇਹਨਾਂ ਨਾਲ ਜਾਣ ਪਛਾਣ ਕਰਾ ਛੱਡੋ।
ਜੀ ਬਿਲਕੁਲ ਜੀ, ਕਰਾਈਏ ਰੂਬਰੂ।
ਹਾਂ ਹਾਂ
ਸੋ ਜੀ ਮੇਰੇ ਨਾਲ ਬੈਠੇ ਨੇ ਡਾਕਟਰ ਧਰਮਪਾਲ ਮੌਰੀਆ ਜੀ, ਜੁਆਇੰਟ ਡਾਇਰੈਕਟਰ ਨੇ, ਸੌਰੀ ਡਿਪਟੀ ਡਾਇਰੈਕਟਰ ਨੇ ਪਲਸਿਸ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਦੇ ਵਿੱਚ, ਦਾਲਾਂ ਦੇ, ਬਿਲਕੁਲ ਜੀ, ਤੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਸੇਵਾ ਸੇਵਾਵਾਂ ਨਿਭਾ ਰਹੇ ਆਪਣੀ।
ਜੀ ਜੀ, ਦਾਲਾਂ ਦੇ ਦਾਲਾਂ ਜੀ ਜੀ ਜੀ, ਕਿਆ ਬਾਤ ਹੈ। ਬਹੁਤ ਵੱਡਾ ਜ਼ਿਲ੍ਹਾ ਜੀ ਸਾਡੇ ਮਾਲਵੀ ਖੇਤਰ ਦਾ, ਬਹੁਤ ਵਧੀਆ ਵੀ ਆ, ਹੈ ਨਾ।
ਜੀ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ, ਹਾਂ
ਡਾਕਟਰ ਸਾਹਿਬ ਜੀ ਆਇਆਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ।
ਡਾਕਟਰ ਸਾਹਿਬ ਨਾਲ ਕਰਦੇ ਹਾਂ ਗੱਲਬਾਤ ਸਾਰੀ।
ਬਿਲਕੁਲ ਜੀ। ਡਾਕਟਰ ਸਾਹਿਬ ਦਾ ਮੈਨੂੰ ਫੋਨ ਆ ਗਿਆ ਸੀ, ਕਹਿੰਦੇ ਫਿਰ ਆਪਾਂ ਮਿਲਣਾ, ਜਾਣਾ ਵਿਹੜੇ। ਮੈਂ ਕਿਹਾ ਆਓ ਇਕੱਠੇ ਚੱਲਦੇ ਹਾਂ।
ਚਲੋ ਬਹੁਤ ਵਧੀਆ ਕਰਦੇ ਹੋ ਤੁਸੀਂ ਤੇ, ਇਹ ਤੇ ਸਾਡੇ ਤੇ ਕਿਸਾਨ ਆ ਤੁਹਾਡਾ, ਕੋਈ ਗੱਲ ਨਹੀਂ, ਬਦਲਾ ਚੁਕਾਵਾਂਗੇ ਇਹਦਾ।
ਹਾਂਜੀ ਹਾਂ ਜੀ ਜੀ ਬਿਲਕੁਲ ਹਾਂਜੀ, ਸਹੀ ਗੱਲ।
ਤੇ ਕਿਵੇਂ ਸਰਦੀਆਂ ਸ਼ੁਰੂ ਹੋ ਗਈਆਂ,
ਸਰਦੀਆਂ ਮੈਂ ਪਿੰਨੀਆਂ ਪੁੰਨੀਆਂ ਬਣਾ ਰਿਹਾ ਸੀ, ਮੈਂ ਕਿਹਾ ਫਿਰ ਹੁਣ ਵਿਹਲੇ ਹੋ ਕੇ ਚੱਲਦੇ ਹਾਂ ਵਿਹੜੇ, ਨਾਲੇ ਤੁਹਾਡੇ ਲਈ ਵੀ ਲੈ ਆਉਂਗਾ ਡੋਲੂ 'ਚ।
ਲਿਆਏ ਹੋ ਕਿ ਨਹੀਂ?
ਹਾਂ ਲਿਆਨੀਆਂ ਲਿਆਨੀਆਂ ਚਾਰ।
ਦੇਖੋ ਗੱਲ ਇਹ ਹੁੰਦੀ ਆ ਡਾਕਟਰ ਸਾਹਿਬ ਜੀ ਉਹ ਤੇ ਲੁਪਿੰਦਰ ਜੀ, ਹਰ ਮੌਸਮ ਨੇ ਆਪਣੇ ਸਮੇਂ ਤੇ ਆ ਜਾਣਾ, ਅਸੀਂ ਇਹਨੂੰ ਡੱਕ ਨਹੀਂ ਸਕਦੇ, ਹੈ ਨਾ।
ਹਾਂ ਜੀ, ਹੂੰ ਹੂੰ ਬਿਲਕੁਲ ਜੀ ਬਿਲਕੁਲ, ਹੂੰ
ਤੇ ਇਹਨੇ ਆਪਣਾ ਰੰਗ ਵਿਖਾਣਾ, ਚਾਹੇ ਉਹ ਸਾਡੇ ਫਾਇਦੇ ਲਈ ਹੈ, ਚਾਹੇ ਸਾਡਾ ਨੁਕਸਾਨ ਵੀ ਕਈ ਵਾਰੀ ਹੋ ਜਾਂਦਾ।
ਜੀ,
ਪਰ ਮੈਂ ਤੇ ਇਹ ਸੋਚਦਾ ਹੁੰਦਾ ਵੀ ਜਿਹੜਾ ਫਾਇਦਾ ਉਹ ਤੇ ਕੁਦਰਤ ਵੱਲੋਂ ਸਾਨੂੰ ਹੁੰਦਾ, ਪਰ ਨੁਕਸਾਨ ਕਈ ਵਾਰੀ ਅਸੀਂ ਆਪਣਾ ਆਪ ਕਰ ਲੈਂਦੇ ਹਾਂ।
ਹੂੰ ਹੂੰ ਬਿਲਕੁਲ, ਕਾਹਲੀ ਨਾਲ। ਹੁਣ ਜਿੱਦਾਂ ਧੁੰਦ ਪੈਂਦੀ ਆ ਵੀ ਆਪਾਂ ਜਦੋਂ ਦਿਨ ਖੁੱਲੇ ਉਦੋਂ ਤਾਂ ਆਪਾਂ ਸਮੇਂ ਤੇ ਪਹੁੰਚਣਾ ਹੀ ਆ, ਪਰ ਧੁੰਦ ਦੇ ਵਿੱਚ ਅੱਧਾ ਘੰਟਾ ਹੋਰ ਆਪਾਂ ਐਡਵਾਂਸ ਚੱਲੀਏ।
ਜੀ ਜੀ, ਚਲਿਏ ਚਲਿਏ। ਧੁੰਦ 'ਚ ਦੇਖੋ, ਜਿਵੇਂ ਆਂਦੇ ਹੁੰਦੇ ਸੀ ਵੀ ਕੋਰਾ ਘਿਓ ਆ ਸਾਡੀਆਂ ਫਸਲਾਂ ਲਈ, ਹੈ ਨਾ, ਪੁਰਾਣੇ ਲੋਕ ਕਹਿੰਦੇ ਹੁੰਦੇ ਸੀ।
ਹੂੰ ਬਿਲਕੁਲ ਜੀ, ਹੂੰ ਹੂੰ ਹੂੰ
ਪਰ ਹੁਣ ਗੱਲ ਇਹ ਹੁੰਦੀ ਵੀ ਧੁੰਦ ਜਿਹੜੀ ਪੈਂਦੀ ਆ, ਕੋਰਾ ਜਿਹੜਾ ਪੈਂਦਾ ਫਸਲਾਂ 'ਚ, ਉਹਦਾ ਇਲਾਜ ਸਮੇਂ ਸਿਰ ਕਰੀਏ ਤੇ ਸਾਨੂੰ ਫਸਲਾਂ ਨੂੰ ਬਹੁਤ ਜ਼ਿਆਦਾ ਫਾਇਦਾ।
ਹੂੰ ਹੂੰ
ਤੇ ਜੇ ਅਸੀਂ ਧੁੰਦ 'ਚ ਇੱਕ ਫਸਲਾਂ ਦੇ ਨਾਲ ਨਾਲ ਆਪਣਾ ਵੀ ਧਿਆਨ ਰੱਖੀਏ ਅਸੀਂ ਵੀ ਕੁਝ ਸਾਵਧਾਨੀਆਂ ਵਰਤ ਕੇ, ਜਿਵੇਂ ਤੁਸੀਂ ਕਿਹਾ ਆ, ਹੈ ਨਾ, ਤੇ ਅਸੀਂ ਵੀ ਇਹਨਾਂ ਚੀਜ਼ਾਂ ਤੋਂ ਬਚ ਸਕਦੇ ਹਾਂ।
ਜੀ, ਜੀ ਬਿਲਕੁਲ, ਹੂੰ ਹੂੰ ਬਚ ਸਕਦੇ ਹਾਂ ਜੀ, ਬਿਲਕੁਲ। ਹੂੰ
ਭਾਅ ਆ ਜੀ ਮੰਡੀਆਂ ਦੇ ਹੈਂ।
ਬਿਲਕੁਲ ਜੀ, ਸੁਣਾ ਛੱਡੋ ਜੀ।
ਲਓ ਜੀ, ਆਲੂ ਆ ਜਲੰਧਰ ਵਿਕਿਆ ਦੋ ਸੌ ਵੀਹ ਰੁਪਏ ਕੁਇੰਟਲ, ਲੁਧਿਆਣਾ ਤਿੰਨ ਸੌ ਪੰਜਾਹ ਰੁਪਏ, ਫਾਜ਼ਿਲਕਾ ਹਜ਼ਾਰ ਰੁਪਏ, ਬੁਢਲਾਡਾ ਛੇ ਸੌ ਪੰਜਾਹ ਰੁਪਏ, ਮਾਨਸਾ ਅੱਠ ਸੌ ਪੰਜਾਹ ਰੁਪਏ ਤੇ ਪਟਿਆਲਾ ਅੱਠ ਸੌ ਰੁਪਏ ਜੀ।
ਹੂੰ
ਪਿਆਜ਼ ਜਲੰਧਰ ਇੱਕ ਹਜ਼ਾਰ ਰੁਪਏ, ਲੁਧਿਆਣਾ ਚੌਦਾਂ ਸੌ ਰੁਪਏ, ਫਾਜ਼ਿਲਕਾ ਪੱਚੀ ਸੌ ਰੁਪਏ, ਬੁਢਲਾਡਾ ਅਠਾਰਾਂ ਸੌ ਰੁਪਏ, ਮਾਨਸਾ ਬਾਈ ਸੌ ਰੁਪਏ ਤੇ ਪਟਿਆਲਾ ਛੱਬੀ ਸੌ ਰੁਪਏ ਕੁਇੰਟਲ। ਟਮਾਟਰ ਅੱਜ ਜਲੰਧਰ ਵਿਕਿਆ ਜੀ ਅਠਾਰਾਂ ਸੌ ਰੁਪਏ, ਲੁਧਿਆਣਾ ਉਨੱਤੀ ਸੌ ਰੁਪਏ, ਫਾਜ਼ਿਲਕਾ ਪੈਂਤੀ ਸੌ ਰੁਪਏ, ਬੁਢਲਾਡਾ ਬੱਤੀ ਸੌ ਰੁਪਏ, ਮਾਨਸਾ ਬਤਾਲੀ ਸੌ ਪੰਜਾਹ ਰੁਪਏ ਤੇ ਪਟਿਆਲਾ 'ਚ ਭਾਅ ਮਿਲਿਆ ਟਮਾਟਰਾਂ ਦਾ ਛੱਤੀ ਸੌ ਰੁਪਏ ਜੀ।
ਜੀ।
ਬੈਂਗਣ ਜਲੰਧਰ ਬਾਈ ਸੌ ਰੁਪਏ ਕੁਇੰਟਲ, ਲੁਧਿਆਣਾ ਇੱਕ ਹਜ਼ਾਰ ਪੰਜਾਹ ਰੁਪਏ, ਫਾਜ਼ਿਲਕਾ ਪੰਦਰਾਂ ਸੌ, ਬੁਢਲਾਡਾ ਪੰਦਰਾਂ ਸੌ, ਮਾਨਸਾ ਬਾਈ ਸੌ ਪੰਜਾਹ ਰੁਪਏ, ਪਟਿਆਲਾ ਦੋ ਹਜ਼ਾਰ ਰੁਪਏ ਜੀ। ਫੁੱਲ ਗੋਭੀ ਅੱਜ ਵਿਕੀ ਆ ਜਲੰਧਰ ਛੇ ਸੌ ਰੁਪਏ, ਲੁਧਿਆਣਾ ਚਾਰ ਸੌ ਪੰਜਾਹ ਰੁਪਏ, ਫਾਜ਼ਿਲਕਾ ਦੋ ਹਜ਼ਾਰ ਰੁਪਏ, ਬੁਢਲਾਡਾ ਛੇ ਸੌ ਰੁਪਏ ਕੁਇੰਟਲ। ਮਾਨਸਾ ਭਾਅ ਰਿਹਾ ਜੀ ਫੁੱਲ ਗੋਭੀ ਦਾ ਪੰਦਰਾਂ ਸੌ ਰੁਪਏ ਤੇ ਪਟਿਆਲਾ ਤਿੰਨ ਸੌ ਰੁਪਏ ਕੁਇੰਟਲ ਦੇ ਹਿਸਾਬ ਨਾਲ ਗੋਭੀ ਵਿਕੀ ਆ ਜੀ ਅੱਜ।
ਜੀ।
ਇਹ ਤੇ ਸੀ ਜੀ ਮੰਡੀਆਂ ਦੇ ਭਾਅ ਆਪਾਂ ਦਿੱਤੇ ਸੁਣਾ।
ਬਿਲਕੁਲ ਮਿੱਠਾ ਸਿੰਘ ਜੀ, ਜੀ
ਹੁਣ ਆਈਏ ਡਾਕਟਰ ਸਾਹਿਬ। ਡਾਕਟਰ ਸਾਹਿਬ ਆਏ ਆ ਬਠਿੰਡੇ ਤੋਂ ਤੇ ਡਾਕਟਰ ਸਾਹਿਬ ਨਾਲ ਅੱਜ ਬੜਾ ਅਹਿਮ ਵਿਸ਼ਾ ਹੈ ਸਾਡੇ ਕੋਲ, ਉਹਦੇ ਬਾਰੇ ਗੱਲਬਾਤ ਕਰਨੀ ਆ।
ਬਿਲਕੁਲ ਜੀ, ਬਿਲਕੁਲ। ਹੂੰ
ਭਾਰਤ ਸਰਕਾਰ ਦੀ ਇੱਕ ਸਕੀਮ ਹੈ ਦਾਲਾਂ ਦਾ ਆਤਮ ਨਿਰਭਰ ਮਿਸ਼ਨ।
ਜੀ, ਹਾਂ ਬਿਲਕੁਲ ਜੀ, ਮਿਸ਼ਨ,
ਇਹਦੇ ਬਾਰੇ ਗੱਲਬਾਤ ਕਰਾਂਗੇ ਡਾਕਟਰ ਸਾਹਿਬ ਨਾਲ ਅੱਜ।
ਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਇਸ ਵਿਸ਼ੇ ਤੇ ਕੋਈ ਵੀ ਸਵਾਲ ਕਰਨਾ ਚਾਹੁੰਦੇ ਹੋ, ਸਾਨੂੰ ਤੁਸੀਂ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਮੌਰਿਆ ਬੈਠੇ ਨੇ ਸਾਡੇ ਕੋਲ, ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਡਾਕਟਰ ਸਾਹਿਬ ਜੀ, ਉਹ ਜਿਹੜਾ ਦਾਲਾਂ ਦਾ ਆਤਮ ਨਿਰਭਰ ਮਿਸ਼ਨ ਹੈ, ਇਹਦੀ ਲੋੜ ਸਾਨੂੰ ਕਿਉਂ ਪਈ ਆ?
ਮਿੱਠਾ ਸਿੰਘ ਜੀ, ਬਹੁਤ ਹੀ ਸਪਸ਼ਟ ਗੱਲ ਹੈ ਕਿ ਦੇਸ਼ ਦੇ ਵਿੱਚ ਆਪਣੀ ਵੱਧ ਤੋਂ ਵੱਧ ਆਬਾਦੀ ਹੈ ਜਿਹੜੀ ਉਹ ਸ਼ਾਕਾਹਾਰੀ ਹੈ, ਤੇ ਸ਼ਾਕਾਹਾਰੀ ਆਬਾਦੀ ਵਾਸਤੇ ਪ੍ਰੋਟੀਨ ਦੀ ਮਾਤਰਾ ਜੋ ਹੈ ਖਾਣੇ ਦੇ ਵਿੱਚ ਉਹ ਉਪਲਬਧ ਕਰਵਾਉਣ ਵਾਸਤੇ ਦਾਲਾਂ ਆਪਣਾ ਇੱਕ ਮੁੱਖ ਸਰੋਤ ਨੇ, ਜਿਹਦੇ ਵਾਸਤੇ ਜਿਹੜਾ ਹੈਗਾ ਉਤਪਾਦਨ ਹੈ ਜਿਹੜਾ ਲਾਜ਼ਮੀ ਤੌਰ ਤੇ ਕਰਨਾ ਪੈਂਦਾ ਹੈ।
ਜੀ? ਹੂੰ ਹੂੰ ਹੂੰ
ਪਰ ਪਿਛਲੇ ਸਮਿਆਂ ਦੇ ਵਿੱਚ ਵੇਖਣ ਵਿੱਚ ਆਇਆ ਕਿ ਦਾਲਾਂ ਹੇਠ ਰਕਬਾ ਕਾਫੀ ਹੱਦ ਤੱਕ ਕੁਛ ਘਟਿਆ ਵੀ ਹੈ, ਕਿਉਂਕਿ ਕਣਕ ਤੇ ਝੋਨੇ ਦਾ ਫਸਲੀ ਚੱਕਰ ਹੈ ਜੋ ਜ਼ਿਆਦਾ ਰਕਬੇ ਨੂੰ ਉਹ ਮੱਲੀ ਬੈਠਾ ਹੈ।
ਹੂੰ ਹੂੰ ਹੂੰ
ਸੋ ਇਸ ਕਰਕੇ ਦਾਲਾਂ ਦੀ ਖਪਤ ਜਿਹੜੀ ਹੋ ਰਹੀ ਹੈ ਉਸ ਨੂੰ ਪੂਰਾ ਕਰਨ ਵਾਸਤੇ ਬਾਹਰਲੇ ਮੁਲਕਾਂ ਤੋਂ ਜਿਹੜਾ ਹੈਗਾ ਵਿਦੇਸ਼ੀ ਮੁਦਰਾ ਆਪਾਂ ਨੂੰ ਖਰਚ ਕੇ ਜਿਹੜਾ ਹੈ ਉਹ ਦਾਲਾਂ ਲੈਣੀਆਂ ਪੈਂਦੀਆਂ।
ਹੂੰ।
ਸੋ ਸਰਕਾਰ ਵੱਲੋਂ ਇਹ ਸੋਚਿਆ ਗਿਆ ਕਿ ਕਿਉਂ ਨਾ ਆਪਾਂ ਆਪਣੇ ਦੇਸ਼ ਦੇ ਵਿੱਚ ਹੀ ਉਤਪਾਦਨ ਨੂੰ ਵਧਾਈਏ, ਰਕਬੇ ਨੂੰ ਵਧਾਈਏ, ਤਾਂ ਜੋ ਆਪਣਾ ਜੋ ਖਪਤ ਵਾਸਤੇ ਜੋ ਹੈ ਆਪਾਂ ਨੂੰ ਇੱਥੇ ਹੀ ਜੋ ਉਤਪਾਦਨ ਆਪਾਂ ਕਰ ਸਕੀਏ।
ਮਤਲਬ ਇਹ ਵੀ ਅਸੀਂ ਇੰਨਾ ਕੁ ਵਧਾ ਲਈਏ ਵੀ ਸਾਨੂੰ ਬਾਹਰੋਂ ਦਾਲਾਂ ਮੰਗਾਣੀਆਂ ਨਾ ਪੈਣ, ਬਾਹਰ ਭੇਜ ਸਕਦੇ ਹਾਂ।
ਹੂੰ
ਬਿਲਕੁਲ ਜੀ, ਇਸੇ ਨੂੰ ਆਪਾਂ ਆਤਮ ਨਿਰਭਰ ਕਹਾਂਗੇ ਵੀ ਜਦੋਂ ਆਪਾਂ ਬਾਹਰੋਂ ਮੰਗਾਉਣ ਦੀ ਬਜਾਏ ਆਪਾਂ ਆਪਣੀ ਉਤਪਾਦਨ ਦੇ ਨਾਲ ਹੀ ਆਪਾਂ ਆਪਣੀ ਪੂਰਤੀ ਕਰ ਲਾਂਗੇ ਤਾਂ ਆਪਾਂ ਆਤਮ ਨਿਰਭਰ ਹੋ ਜਾਵਾਂਗੇ।
ਜੀ ਜੀ ਜੀ, ਆਤਮ ਨਿਰਭਰ ਹੋ ਜਾਵਾਂਗੇ। ਠੀਕ ਹੈ ਜੀ।
ਨਾਲੇ ਮਿੱਠਾ ਸਿੰਘ ਜੀ, ਹੁਣ ਸਮੇਂ ਦੀ ਲੋੜ ਵੀ ਹੈ, ਕਣਕ ਝੋਨੇ ਦਾ ਫਸਲੀ ਚੱਕਰ ਆ, ਉਹਨੂੰ ਤੋੜਨ ਲਈ ਕੋਈ ਨਾ ਕੋਈ ਬਦਲਵਾਂ ਪ੍ਰਬੰਧ ਤਾਂ ਚਾਹੀਦਾ ਹੀ ਹੈ।
ਹਾਂ, ਨਾਲੇ ਉਦੋਂ ਕਣਕ ਝੋਨੇ ਦੀ ਲੋੜ ਸੀ, ਇਸ ਕਰਕੇ ਉਹਦਾ ਉਤਪਾਦਨ ਵਧਾਇਆ ਗਿਆ, ਕੀਤਾ ਗਿਆ।
ਜੀ ਬਿਲਕੁਲ ਜੀ ਜੀ, ਇਹਨਾਂ ਦੀ ਲੋੜ ਹੈ।
ਹੁਣ ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਹੈ।
ਸੋ ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਹੈ ਕਿ ਮਿਸ਼ਨ ਜਿਹੜਾ ਦਾਲਾਂ ਦਾ ਸ਼ੁਰੂ ਹੋ ਚੁੱਕਿਆ। ਜਦੋਂ ਵੀ ਕੋਈ ਨਵਾਂ ਮਿਸ਼ਨ ਸਟਾਰਟ ਹੁੰਦਾ, ਉਹਦੇ ਵਿੱਚ ਪਹਿਲੀ ਜਿਹੜੀ ਗੱਲ ਆ, ਆਪਾਂ ਕਹੀਏ ਵੀ ਪਹਿਲਾ ਪੌਡਾ ਉਹਦਾ ਇਹ ਹੁੰਦਾ ਵੀ ਉਹਦਾ ਵਿੱਤੀ ਸੋਮਾ ਕੀ ਰਹੇਗਾ। ਇਸ ਦਾਲਾਂ ਦੇ ਮਿਸ਼ਨ ਦੇ ਵਿੱਚ ਆਪਣੇ ਲਈ ਜਿਹੜੇ ਫੰਡ ਨੇ, ਵਿੱਤੀ ਸੋਮਾ ਇਹ ਕਿੱਥੋਂ ਪ੍ਰਾਪਤ ਹੋਵੇਗਾ ਜੀ?
ਲੁਪਿੰਦਰ ਜੀ, ਇਹ ਸਕੀਮ ਹੈ ਜੋ ਛੇ ਸਾਲਾਂ ਦੇ ਲਈ ਲਗਾਤਾਰ ਚੱਲਣੀ ਹੈ। ਦੋ ਹਜ਼ਾਰ ਪੱਚੀ ਛੱਬੀ ਹੁਣ ਹਾੜੀ ਤੋਂ ਸ਼ੁਰੂ ਹੋ ਕੇ ਦੋ ਹਜ਼ਾਰ ਤੀਹ ਇਕੱਤੀ ਤੱਕ ਜਿਹੜਾ ਇਹ ਸਕੀਮ ਨੂੰ ਚਲਾਇਆ ਜਾਣਾ।
ਹੂੰ ਜੀ
ਜੀ
ਸੋ ਇਹਨਾਂ ਛੇ ਸਾਲਾਂ ਦੇ ਵਿੱਚ ਜਿੰਨਾ ਵੀ ਫੰਡ ਹੈ ਉਹ ਲਗਭਗ ਗਿਆਰਾਂ ਹਜ਼ਾਰ ਚਾਰ ਸੌ ਕਰੋੜ ਰੁਪਏ ਦਾ ਫੰਡ ਹੈ ਜੋ ਪੂਰੇ ਦੇਸ਼ ਦੇ ਵਿੱਚ ਚਲਾਉਣ ਵਾਸਤੇ ਭਾਰਤ ਸਰਕਾਰ ਵੱਲੋਂ ਇਸ ਵਾਸਤੇ ਉਪਬੰਧ ਕੀਤਾ ਗਿਆ।
ਹੂੰ
ਜੀ ਜੀ
ਸੋ ਜਿੱਥੋਂ ਤੱਕ ਪੰਜਾਬ ਦੀ ਗੱਲ ਹੈ ਤਾਂ ਪੰਜਾਬ ਵਾਸਤੇ ਜਿਹੜਾ ਹੈ ਜਿੰਨਾ ਵੀ ਅਸੀਂ ਇੱਥੋਂ ਪ੍ਰੋਜੈਕਟ ਬਣਾ ਕੇ ਭੇਜਾਂਗੇ, ਇਹ ਉਹਨਾਂ ਨੇ ਆਪਣੇ ਤੇ ਛੱਡ ਦਿੱਤਾ ਹੈਗਾ ਵੀ ਤੁਸੀਂ ਆਪਣਾ ਪ੍ਰੋਜੈਕਟ ਬਣਾਓ, ਕਿੰਨਾ ਰਕਬਾ ਤੁਸੀਂ ਕਵਰ ਕਰਨਾ ਚਾਹੁੰਦੇ ਹੋ ਤੇ ਕਿੰਨੇ ਫੰਡਸ ਦੀ ਜ਼ਰੂਰਤ ਹੈ।
ਹੂੰ ਹੂੰ
ਸੋ ਅਸੀਂ ਇੱਥੋਂ ਬਣਾ ਕੇ ਬਕਾਇਦਾ ਤੌਰ ਤੇ ਭੇਜਿਆ, ਹਾੜੀ ਦਾ ਅਸੀਂ ਭੇਜ ਦਿੱਤਾ, ਉਹ ਅਪਰੂਵ ਹੋ ਕੇ ਵੀ ਆ ਗਿਆ ਹੈ।
ਹੂੰ ਹੂੰ
ਇਸੇ ਤਰ੍ਹਾਂ ਅਗਲੇ ਸਾਲਾਂ ਦਾ ਵੀ ਜਿਹੜਾ ਸਮੇਂ-ਸਮੇਂ ਤੇ ਅਸੀਂ ਇਹ ਬਣਾ ਕੇ ਭੇਜਾਂਗੇ। ਤੇ ਉਹਦੇ ਵਿੱਚ ਫੰਡ ਦੀ ਜੇ ਆਪਾਂ ਗੱਲ ਕਰੀਏ ਤਾਂ ਜੋ ਵੀ ਅਸੀਂ ਇੱਥੋਂ ਬਣਾ ਕੇ ਭੇਜਾਂਗੇ ਉਹਦੇ ਵਿੱਚੋਂ ਸੱਠ ਪਰਸੈਂਟ ਫੰਡ ਹੈ ਜੋ ਭਾਰਤ ਸਰਕਾਰ ਵੱਲੋਂ ਦਿੱਤੇ ਜਾਣੇ ਆ, ਬਾਕੀ ਦਾ ਰਹਿੰਦਾ ਜੋ ਫੰਡ ਹੈ ਉਹ ਸੂਬਾ ਸਰਕਾਰ ਵੱਲੋਂ ਉਸ ਦੇ ਵਿੱਚ ਲਗਾਇਆ ਜਾਣਾ।
ਹੂੰ ਹੂੰ
ਜੀ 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 ਡਾਕਟਰ ਸਾਹਿਬ, ਗੱਲ ਇਹ ਆ, ਕੋਈ ਵੀ ਮਿਸ਼ਨ ਹੋਵੇ ਹੈ ਨਾ, ਉਹਨੂੰ ਲਾਗੂ ਕਰਵਾਉਣ ਦਾ ਇੱਕ ਢੰਗ ਹੁੰਦਾ ਹੈ, ਇੱਕ ਦਿਸ਼ਾ ਨਿਰਦੇਸ਼ ਹੁੰਦਾ।
ਹੂੰ
ਇਹ ਜਿਹੜਾ ਦਾਲਾਂ ਦਾ ਆਤਮ ਨਿਰਭਰ ਮਿਸ਼ਨ ਹੈ, ਇਹਨੂੰ ਲਾਗੂ ਕਰਵਾਉਣ ਲਈ ਤੁਹਾਡਾ ਜਿਹੜਾ ਵਿਭਾਗ ਹੈ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ, ਇਹਦਾ ਹੀ ਕਿਹੜੇ ਕਿਹੜਾ ਵਿੰਗ ਹੈ ਜਿਹਦੀ ਜ਼ਿੰਮੇਵਾਰੀ ਬਣਦੀ?
ਮਿੱਠਾ ਸਿੰਘ ਜੀ, ਕਿਉਂਕਿ ਇਹ ਪੰਜਾਬ ਨਾਲ ਸੰਬੰਧਿਤ ਹੈ, ਪੰਜਾਬ ਦੇ ਸਾਰੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਡੇ ਮੁੱਖ ਖੇਤੀਬਾੜੀ ਅਫਸਰ ਤਾਇਨਾਤ ਨੇ ਤੇ ਉਹਨਾਂ ਦੀ ਜਿਹੜੀ ਹੈ ਬਕਾਇਦਾ ਤੌਰ ਤੇ ਤਕਨੀਕੀ ਮਾਹਰਾਂ ਦੀ ਟੀਮ ਵੀ ਉਹਨਾਂ ਦੇ ਨਾਲ ਹੈਗੀ ਹੈ। ਸੋ ਇਸ ਸਕੀਮ ਨੂੰ ਪਿੰਡਾਂ ਦੇ ਵਿੱਚ ਖੇਤਾਂ ਤੱਕ ਲਿਜਾਣ ਲਈ, ਕਾਮਯਾਬ ਕਰਨ ਲਈ ਜ਼ਿਲ੍ਹਾ ਖੇਤੀਬਾੜੀ ਅਫਸਰ ਨੇ, ਜੋ ਮੁੱਖ ਖੇਤੀਬਾੜੀ ਅਫਸਰ ਨੇ, ਉਹਨਾਂ ਦੀ ਟੀਮ ਵੱਲੋਂ ਇਸ ਨੂੰ ਲਾਗੂ ਕੀਤਾ ਜਾਣਾ।
ਹੂੰ ਹੂੰ
ਜੇ ਆਪਾਂ ਸਟੇਟ ਪੱਧਰ ਤੇ ਇਸ ਸਕੀਮ ਨੂੰ ਮੋਨੀਟਰ ਕਰਨਾ, ਉਸ ਵਾਸਤੇ ਮਾਨਯੋਗ ਮੁੱਖ ਸਕੱਤਰ ਨੇ ਜਿਹੜੇ, ਉਹਨਾਂ ਦੀ ਪ੍ਰਧਾਨਗੀ ਹੇਠ ਇੱਕ ਉੱਚ ਪੱਧਰੀ ਕਮੇਟੀ ਬਣਾਈ ਗਈ ਹੈ, ਜੋ ਕਿ ਗਾਹੇ ਬਗਾਹੇ ਇਸ ਸਕੀਮ ਦਾ ਜਿਹੜਾ ਹੈ ਮੁਲਾਂਕਣ ਕਰਦੀ ਰਹੇਗੀ ਤੇ ਜਿਸ ਤਰ੍ਹਾਂ ਵੀ ਸਮੇਂ-ਸਮੇਂ ਤੇ ਕੋਈ ਨਿਰਦੇਸ਼ ਹੋਣਗੇ, ਉਹ ਵੀ ਜਿਹੜਾ ਹੈਗਾ ਹੇਠਲੀ ਟੀਮ ਤੱਕ ਜਿਹੜਾ ਉਹ ਭੇਜੇਗੀ।
ਜੀ ਜੀ
ਜੀ। ਸੋ ਮਿੱਠਾ ਸਿੰਘ ਜੀ, ਕੋਈ ਵੀ ਨਵਾਂ ਮਿਸ਼ਨ ਆਉਂਦਾ ਉਹਦਾ ਮੁਲਾਂਕਣ ਕਰਨਾ ਵੀ ਜ਼ਰੂਰੀ ਹੈ, ਹਨਾ?
ਜ਼ਰੂਰੀ ਆ, ਬਿਲਕੁਲ ਬਿਲਕੁਲ
ਹਾਂਜੀ ਹਾਂ, ਫਿਰ ਪਤਾ ਲੱਗਦਾ ਰਹਿੰਦਾ ਵੀ ਕਿੱਥੇ ਕਿੱਥੇ ਕਮੀਆਂ ਨੇ, ਉਹਨਾਂ ਨੂੰ ਆਪਾਂ ਠੀਕ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ।
ਡਾਕਟਰ ਸਾਹਿਬ, ਤੁਸੀਂ ਦੱਸਿਆ ਵੀ ਛੇ ਸਾਲ ਦੀ ਅਵਧੀ ਹੈ ਇਸ ਮਿਸ਼ਨ ਦੀ, ਛੇ ਸਾਲ ਦੇ ਵਿੱਚ ਇਹ ਮਿਸ਼ਨ ਨੂੰ ਜਿਹੜਾ ਪਹਿਲੀ ਸ਼ੁਰੂਆਤ ਆਪਾਂ ਹੋਈ ਹੈ। ਸੁਭਾਵਿਕ ਹੈ ਜਦੋਂ ਵੀ ਕੋਈ ਨਵਾਂ ਮਿਸ਼ਨ ਆਉਂਦਾ ਉਹਦੇ ਵਿੱਚ ਜਿਹੜਾ ਇਹ ਰਹਿੰਦਾ ਹੈ ਕਿ ਜ਼ਿਲ੍ਹਾ ਪੱਧਰ ਤੇ ਔਰ ਰਾਜ ਪੱਧਰ ਤੇ ਉਹਦੀ ਮੋਨੀਟਰਿੰਗ ਵੀ ਆਪਾਂ ਕਰਨੀ, ਸਮੇਂ-ਸਮੇਂ ਤੇ ਜੋ ਵੀ ਉਹ 'ਚ ਕਮੀਆਂ ਪੇਸ਼ੀਆਂ ਆ ਰਹੀਆਂ ਉਹਨੂੰ ਠੀਕ ਕਰਨਾ। ਤੇ ਇਸ ਮਿਸ਼ਨ ਦੇ ਵਿੱਚ ਮੋਨੀਟਰਿੰਗ ਕਿਵੇਂ ਹੋਵੇਗੀ?
ਮੋਨੀਟਰਿੰਗ ਮੈਂ ਤੁਹਾਡੇ ਨਾਲ ਗੱਲ ਕੀਤੀ ਪਹਿਲਾਂ, ਸਟੇਟ ਪੱਧਰ ਦੇ ਉੱਤੇ ਕਮੇਟੀ ਬਣੀ ਹੋਈ ਹੈ, ਉਸ ਵੱਲੋਂ ਮੋਨੀਟਰਿੰਗ ਕੀਤੀ ਜਾਣੀ ਹੈ।
ਜੀ। ਹੂੰ
ਨਾਲ ਹੀ ਕਿਉਂਕਿ ਹਰ ਇੱਕ ਜ਼ਿਲ੍ਹੇ ਦਾ ਆਪਣਾ ਸਿਸਟਮ ਹੈ, ਪੌਣ ਪਾਣੀ ਜ਼ਿਲ੍ਹਿਆਂ ਦਾ ਫਰਕ ਹੋਏਗਾ, ਫਸਲ ਦਾ ਫਰਕ ਹੋਏਗਾ, ਟੀਚਿਆਂ ਦਾ ਫਰਕ ਹੋਏਗਾ।
ਹੂੰ
ਸੋ ਉਸ ਜ਼ਿਲ੍ਹੇ ਪੱਧਰ ਦੇ ਉੱਤੇ ਜੇ ਟੀਚਿਆਂ ਦੀ ਜਿਹੜੀ ਪ੍ਰਗਤੀ ਨੂੰ ਵਾਚਣ ਦੇ ਵਾਸਤੇ ਮਾਨਯੋਗ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਦੀ ਪ੍ਰਧਾਨਗੀ ਹੇਠ ਜਿਹੜੀ ਟੀਮ ਬਣੀ ਹੋਈ ਹੈ, ਕਮੇਟੀ ਬਣੀ ਹੋਈ ਹੈ, ਉਸ ਨੇ ਉੱਥੇ ਉਸ ਕਮੇਟੀ ਨੇ ਮੁਲਾਂਕਣ ਕਰਨਾ ਤੇ ਸਟੇਟ ਪੱਧਰ ਨੂੰ ਜਿਹੜਾ ਹੈਗਾ ਉਹ ਆਪਣੀ ਰਿਪੋਰਟ ਭੇਜਣੀ ਹੈ।
ਹੂੰ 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 ਹੂੰ
ਸਟੇਟ ਪੱਧਰ ਨੇ ਪੂਰੇ ਪੰਜਾਬ ਦੀ ਸਾਰੇ ਜ਼ਿਲ੍ਹਿਆਂ ਦੀ ਰਿਪੋਰਟ ਮੁਲਾਂਕਣ ਕਰਕੇ ਉਹਨੂੰ ਭਾਰਤ ਸਰਕਾਰ ਨੂੰ ਭੇਜਣਾ।
ਹੂੰ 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 ਜੀ, ਬਿਲਕੁਲ ਜੀ।
ਹਾਂ, ਦੇਖ ਲਓ ਫਿਰ, ਦੇਖੋ ਤੁਸੀਂ ਸਵਾਲ ਕੱਢਿਆ ਤੇ ਜਵਾਬ ਉਹਨਾਂ ਕੋਲ ਹੈ ਸੀ ਵੀ ਹਰ ਕੰਮ ਲਈ ਤਤਪਰ ਨੇ, ਤਿਆਰ ਬੈਠੇ ਨੇ, ਹੈ ਨਾ।
ਹੂੰ ਯੈਸ, ਬਿਲਕੁਲ ਜੀ। ਹੂੰ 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 ਬਿਲਕੁਲ ਜੀ।
ਅੱਛਾ ਡਾਕਟਰ ਸਾਹਿਬ ਜੀ, ਉਹ ਸਿਆਣੇ ਸਾਡੇ ਵੱਡੇ ਕਹਿੰਦੇ ਹੁੰਦੇ ਸੀ ਵੀ ਪਾਣੀ ਪੀਏ ਪੁਣ ਕੇ ਤੇ ਬੀ ਪਾਈਏ ਚੁਣ ਕੇ, ਹੈ ਨਾ।
ਹੂੰ ਹੂੰ ਜੀ।
ਤੇ ਇਸ ਮਿਸ਼ਨ ਤਹਿਤ ਦਾਲਾਂ ਦੇ ਵੱਧ ਉਤਪਾਦਨ ਲਈ, ਹੈ ਨਾ, ਸਾਨੂੰ ਚਾਹੀਦਾ ਵਧੀਆ ਕੁਆਲਿਟੀ ਬੀ, ਤੇ ਉਹ ਵਧੀਆ ਕੁਆਲਿਟੀ ਦਾ ਬੀ ਮੁਹੱਈਆ ਕਰਵਾਉਣ ਲਈ ਤੁਸੀਂ ਕੀ ਕੀ ਉਪਰਾਲੇ ਕਰ ਰਹੇ ਹੋ ਜਿਹੜੇ ਕਿਸਾਨ ਵੀਰ ਇਹਨਾਂ ਦਾ ਉਤਪਾਦਨ ਕਰਨ?
ਮਿੱਠਾ ਸਿੰਘ ਜੀ, ਬਹੁਤ ਹੀ ਵਧੀਆ ਸਵਾਲ ਤੁਸੀਂ ਪੁੱਛਿਆ, ਕਿਉਂਕਿ ਕਿਸੇ ਵੀ ਫਸਲ ਦੇ ਉਤਪਾਦਨ ਹੈ ਜਿਹੜਾ ਨਿਰਭਰ ਕਰਦਾ ਵੀ ਉਹ ਜਿਹੜਾ ਬੀਜ ਦੀ ਕੁਆਲਿਟੀ ਆਪਾਂ ਵਰਤ ਰਹੇ ਹਾਂ ਉਹ ਕਿ ਕਿਸ ਤਰ੍ਹਾਂ ਦੀ ਹੈ।
ਜੀ।
ਸੋ ਇਸ ਵਾਸਤੇ ਜੇ ਆਪਾਂ ਵੇਖੀਏ ਤਾਂ ਇਸ ਸਕੀਮ ਦੇ ਵਿੱਚ ਇੱਕ ਪ੍ਰਬੰਧ ਕੀਤਾ ਗਿਆ ਕਿ ਪੰਜ ਸਾਲ ਤੋਂ ਘੱਟ ਜਿਹੜੀਆਂ ਪੁਰਾਣੀਆਂ ਵੈਰਾਈਟੀਆਂ ਨੇ ਉਹਨਾਂ ਨੂੰ ਹੀ ਆਪਾਂ ਤਰਜੀਹ ਦੇਣੀ ਹੈ। ਇਸ ਵਾਸਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ ਵੀ ਜਿਹੜਾ ਹੈਗਾ ਬਕਾਇਦਾ ਤੌਰ ਤੇ ਫੰਡ ਜਾਰੀ ਕੀਤੇ ਜਾ ਰਹੇ ਨੇ ਕਿ ਉਹ ਵੀ ਆਪਣੇ ਰਿਸਰਚ ਪ੍ਰੋਗਰਾਮ ਦੇ ਵਿੱਚ ਇਸ ਤਰ੍ਹਾਂ ਦੀਆਂ ਵੈਰਾਈਟੀਆਂ ਡਿਵੈਲਪ ਕਰਨ ਲਈ ਜਿਹਦੇ ਵਿੱਚ ਵੱਧ ਉਤਪਾਦਨ ਦੇਣ ਦੀ ਖਮਤਾ ਹੋਵੇ, ਘੱਟ ਖਾਦ ਖੁਰਾਕ ਦੇ ਨਾਲ ਉਹ ਵਧੀਆ ਝਾੜ
ਖਰਚਾ ਘੱਟ ਹੋਵੇ, ਖਰਚਾ ਘੱਟ,
ਹੂੰ
ਦੇ ਸਕਣ ਤੇ ਨਾਲ ਹੀ ਉਹਦੇ ਵਿੱਚ ਬਿਮਾਰੀਆਂ ਨੂੰ ਤੇ ਹੋਰਾਂ ਨੂੰ ਟਾਕਰਾ ਕਰਨ ਦੀ ਸਮਰੱਥਾ ਹੋਵੇ।
ਸਮਰੱਥਾ ਹੋਵੇ।
ਹੂੰ
ਸੋ ਉਹ ਆਪਣੇ ਪ੍ਰੋਗਰਾਮ ਦੇ ਵਿੱਚ ਇਸ ਤਰ੍ਹਾਂ ਦੀਆਂ ਕਿਸਮਾਂ ਨੂੰ ਲੈ ਕੇ ਆਉਣਗੇ।
ਜੀ ਜੀ
ਤੇ ਜਦੋਂ ਉਹ ਲੈ ਕੇ ਆਉਣਗੇ ਤਾਂ ਉਹ ਫੰਡ ਜਿਹੜਾ ਹੈਗਾ ਇਸੇ ਸਕੀਮ ਦੇ ਤਹਿਤ ਉਹਨਾਂ ਨੂੰ ਮੁਹੱਈਆ ਕਰਵਾਇਆ ਜਾਣਾ ਤੇ ਉਹਨਾਂ ਵੱਲੋਂ ਬਰੀਡਰ ਸੀਡ ਤਿਆਰ ਕੀਤਾ ਜਾਣਾ।
ਹਾਂ
ਬਰੀਡਰ ਸੀਡ ਤੋਂ ਫਿਰ ਫਾਊਂਡੇਸ਼ਨ ਸੀਡ ਤਿਆਰ ਹੋ ਜਾਣਾ।
ਜੀ ਜੀ।
ਜਦੋਂ ਫਾਊਂਡੇਸ਼ਨ ਸੀਡ ਤਿਆਰ ਹੋ ਜਾਣਾ, ਫਿਰ ਸਟੇਟ ਪੱਧਰ ਦੀਆਂ ਹੋਰ ਏਜੰਸੀਆਂ ਨੇ, ਜਿਹਦੇ ਵਿੱਚ ਪੰਜਾਬ ਸਟੇਟ ਸੀਡ ਕਾਰਪੋਰੇਸ਼ਨ ਆ ਜਾਂਦੀ ਹੈ ਜਾਂ ਆਪਾਂ ਭਾਰਤ ਸਰਕਾਰ ਦੀ ਜਿਹੜੀ ਨੈਸ਼ਨਲ ਸੀਡ ਕਾਰਪੋਰੇਸ਼ਨ ਹੈ ਉਸ ਦਾ ਵੀ ਆਪਾਂ ਹੈਲਪ ਲੈ ਸਕਦੇ ਹਾਂ।
ਹੂੰ
ਇਸ ਦੇ ਨਾਲ ਹੀ ਕੁਝ ਕਿਸਾਨਾਂ ਦੇ ਸਮੂਹ ਵੀ ਨੇ ਜੋ ਕਿ ਬੀਜ ਤਿਆਰ ਕਰ ਰਹੇ ਨੇ, ਸੋ ਉਹਨਾਂ ਨੂੰ ਵੀ ਜਿਹੜਾ ਹੈ ਇਹ ਯੂਨੀਵਰਸਿਟੀ ਵੱਲੋਂ ਤਿਆਰ ਕੀਤਾ ਹੋਇਆ ਫਾਊਂਡੇਸ਼ਨ ਬੀਜ ਹੈ, ਉਹ ਉਹਨਾਂ ਨੂੰ ਦੇ ਕੇ ਪ੍ਰੋਗਰਾਮ ਦੇ ਤਹਿਤ ਜਿਹੜਾ ਹੈਗਾ ਬਕਾਇਦਾ ਤੌਰ ਦੇ ਉੱਤੇ ਫੰਡਸ ਉਹਨਾਂ ਨੂੰ ਦੇ ਕੇ ਤੇ ਉਹ ਬੀਜ ਤਿਆਰ ਕਰਵਾਇਆ ਜਾਣਾ।
ਹੂੰ
ਜਦੋਂ ਬੀਜ ਤਿਆਰ ਕਰਵਾਇਆ ਜਾਣਾ, ਉਹ ਕਿਉਂਕਿ ਕਿਸੇ ਇੱਕ ਸੰਸਥਾ ਕੋਲੇ ਆਪਣੇ ਖੇਤ ਨਹੀਂ ਹੈਗੇ, ਉਹਨਾਂ ਨੇ ਰਜਿਸਟਰਡ ਕਿਸਾਨਾਂ ਤੋਂ ਹੀ ਬੀਜ ਤਿਆਰ ਕਰਵਾਉਣਾ, ਤਾਂ ਇਸ ਵਾਸਤੇ ਲੋੜ ਹੈ ਵੀ ਉਹਨਾਂ ਰਜਿਸਟਰਡ ਕਿਸਾਨਾਂ ਨੂੰ ਬਕਾਇਦਾ ਪਹਿਲਾਂ ਸਿਖਲਾਈ ਦਿੱਤੀ ਜਾਣੀ ਹੈ ਵੀ ਮਿਆਰੀ ਬੀਜ ਕਿਵੇਂ ਤਿਆਰ ਕਰਨਾ।
ਹੂੰ ਹੂੰ ਹੂੰ
ਹੂੰ
ਸੋ ਉਸ ਸਿਖਲਾਈ ਲਈ ਵੀ ਜਿਹੜਾ ਹੈਗਾ ਇਸ ਸਕੀਮ ਦੇ ਵਿੱਚ ਬਕਾਇਦਾ ਤੌਰ ਤੇ ਫੰਡਸ ਦਾ ਪ੍ਰਬੰਧ ਕੀਤਾ ਗਿਆ ਤੇ ਬਕਾਇਦਾ ਤੌਰ ਤੇ ਟ੍ਰੇਨਿੰਗ ਦੇਣ ਵਾਲੀ ਸੰਸਥਾਵਾਂ ਨੂੰ ਵੀ ਨਾਮਜ਼ਦ ਕੀਤਾ ਗਿਆ।
ਜੀ।
ਸੋ ਇਸ ਤਰੀਕੇ ਨਾਲ ਬੀਜ ਹੈ ਜਿਹੜਾ ਇਨਸ਼ੋਰ ਕੀਤਾ ਜਾਏਗਾ ਕਿ ਲਾਜ਼ਮੀ ਤੌਰ ਤੇ ਇੱਕ ਮਿਆਰੀ ਬੀਜ ਹੈ ਆਪਾਂ ਨੂੰ ਆਉਣ ਵਾਲੇ ਸਾਲਾਂ ਦੇ ਵਿੱਚ ਜਲਦੀ ਤੋਂ ਜਲਦੀ ਮਿਲ ਜੇ, ਤਾਂ ਕਿ ਇਸ ਮਿਸ਼ਨ ਦੇ ਨੂੰ ਕਾਮਯਾਬੀ ਨਾਲ ਆਪਾਂ ਛੇ ਸਾਲਾਂ 'ਚ ਸਿਰੇ ਚੜਾ ਸਕੀਏ।
ਸਿਰੇ ਲਾ ਸਕੀਏ।
ਹੂੰ ਸੋ ਮਿਸ਼ਨ ਜਦੋਂ ਡਾਕਟਰ ਸਾਹਿਬ ਸ਼ੁਰੂ ਹੋ ਗਿਆ, ਕਾਮਯਾਬੀ ਵੀ ਜ਼ਰੂਰ ਮਿਲੂਗੀ।
ਜੀ ਜੀ ਜੀ।
ਤੁਸੀਂ ਦੱਸਿਆ ਵੀ ਛੇ ਸਾਲ ਦਾ ਡਾਕਟਰ ਸਾਹਿਬ ਇਹਦੇ ਇਸ ਮਿਸ਼ਨ ਦੀ ਅਵਧੀ ਹੈ। ਸਵਾਲ ਇਹ ਆ ਵੀ ਜਿਹਦੇ ਵਿੱਚ ਤੁਸੀਂ ਟਾਰਗੇਟ ਜਿਹੜਾ ਰੱਖਿਆ ਉਹ ਰਕਬੇ ਦਾ ਰੱਖਿਆ, ਜਿੱਦਾਂ ਪਹਿਲਾ ਸਾਲ ਤੁਸੀਂ ਸ਼ੁਰੂ ਕੀਤਾ ਆ, ਤੀਹ ਇਕੱਤੀ ਤੱਕ ਤੁਸੀਂ ਇਹਨੂੰ ਲੈ ਕੇ ਜਾਣਾ, ਕੀ ਉਹਦੇ ਵਿੱਚ ਆਪਾਂ ਕਿਸਾਨਾਂ ਦੀ ਗਿਣਤੀ ਨੂੰ ਲੈ ਕੇ ਚੱਲ ਰਹੇ ਹਾਂ ਬੈਂਚਮਾਰਕ, ਜਾਂ ਅਸੀਂ ਉਹਦੇ ਵਿੱਚ ਰਕਬੇ ਨੂੰ, ਕਿ ਪਹਿਲੇ ਸਾਲ 'ਚ ਰਕਬਾ ਕਿੰਨਾ ਪੂਰਾ ਕਰਨਾ ਤੇ ਬਾਕੀ ਕਿੱਦਾਂ ਪੂਰਾ ਕਰਨਾ?
ਲੁਪਿੰਦਰ ਜੀ, ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ।
ਹੂੰ
ਇਹਦੇ ਵਿੱਚ ਕਿਉਂਕਿ ਦੂਰ ਦ੍ਰਿਸ਼ਟੀ ਜਿਹੜੀ ਲਾਜ਼ਮੀ ਤੌਰ ਤੇ ਜ਼ਰੂਰੀ ਹੈ ਵੀ ਆਪਾਂ ਕਿਸ ਰਾਹ ਤੇ ਜਾਣਾ ਤੇ ਕਿਹੜੀ ਮੰਜ਼ਿਲ ਤੇ ਅੱਪੜਨਾ।
ਹੂੰ ਹੂੰ
ਜੀ ਜੀ।
ਸੋ ਇਸ ਵਾਸਤੇ ਇਸ ਸਕੀਮ ਦੇ ਵਿੱਚ ਪ੍ਰੋਗਰਾਮ ਇਹ ਰੱਖਿਆ ਗਿਆ ਕਿ ਜੋ ਇਸ ਵੇਲੇ ਆਪਣੇ ਕੋਲੇ ਮੌਜੂਦਾ ਰਕਬਾ ਹੈ ਉਸ ਤੋਂ ਆਪਾਂ ਵੀਹ ਪਰਸੈਂਟ ਦੇ ਕਰੀਬ ਰਕਬਾ ਵਧਾ ਦੇਣਾ ਇਹਨਾਂ ਟੋਟਲ ਛੇ ਸਾਲਾਂ ਦੇ ਵਿੱਚ, ਤੇ ਨਾਲ ਹੀ ਜੋ ਹੈ ਝਾੜ ਜਿਹੜਾ ਹੈਗਾ, ਪੈਦਾਵਾਰ ਹੈ ਜਿਹੜੀ, ਉਹ ਪੰਜਾਹ ਪਰਸੈਂਟ ਪੈਦਾਵਾਰ ਵਧਾਉਣ ਦਾ ਟੀਚਾ ਇਹਦੇ ਵਿੱਚ ਰੱਖਿਆ ਗਿਆ।
ਹੂੰ ਹੂੰ ਜੀ। ਹੂੰ ਹੂੰ
ਸੋ ਇਹ ਇਸ ਤਰੀਕੇ ਨਾਲ ਜਿਹੜਾ ਇਹਨਾਂ ਦੋਨਾਂ ਟੀਚਿਆਂ ਨੂੰ ਲੈ ਕੇ ਆਪਾਂ ਚੱਲਾਂਗੇ। ਫਿਰ ਆਪਾਂ ਸਕੀਮ ਨੂੰ ਜਿਹੜਾ ਹੈਗਾ ਬੀਜਾਂ ਦਾ ਜਿਹੜਾ ਉਤਪਾਦਨ ਕਰਨਾ, ਕਿਸਾਨਾਂ ਤੱਕ ਉਹਨੂੰ ਸਮੇਂ ਸਿਰ ਲੈ ਕੇ ਜਾਣਾ, ਉਸ ਤੋਂ ਬਾਅਦ ਉਹਦੀ ਜਿਹੜਾ ਹੈ ਬੀਜ ਨੂੰ ਬੀਜਣ ਤੋਂ ਬਾਅਦ ਲੈ ਕੇ ਫਸਲ ਵੱਢਣ ਤੱਕ ਜੋ ਵੀ ਕੋਈ ਤਕਨੀਕੀ ਗੱਲਾਂ ਨੇ ਉਹ ਸਾਡੀ ਟੀਮਾਂ ਵੱਲੋਂ, ਜ਼ਿਲ੍ਹੇ ਪੱਧਰ ਦੀਆਂ ਟੀਮਾਂ ਵੱਲੋਂ ਜਾਂ ਪਿੰਡਾਂ ਪੱਧਰ ਦੀਆਂ ਟੀਮਾਂ ਵੱਲੋਂ ਵੀ ਜਿਹੜਾ ਕਿਸਾਨਾਂ ਤੱਕ ਰੂਬਰੂ ਹੋ ਕੇ ਉਹ ਜਾਣਕਾਰੀ ਦਿੱਤੀ ਜਾਣੀ ਹੈ, ਤਾਂ ਕਿ ਕਿਸਾਨ ਹੈ ਉਹ ਜੋ ਇੱਕ ਬੀਜ ਦੇ ਵਿੱਚ ਸਮਰੱਥਾ ਹੈਗੀ ਹੈ ਉਹਦੀ ਮਾਤਰਾ ਦੀ ਵੀ ਕਿੰਨਾ ਬੀਜ ਪੈਦਾ ਹੋ ਸਕਦਾ, ਪੈਦਾਵਾਰ ਕਿੰਨੀ ਹੋ ਸਕਦੀ ਹੈ ਉਹਦੀ ਤੇ ਕਿੰਨੇ ਉਹਦੇ ਉੱਤੇ ਖਰਚੇ ਹੋ ਸਕਦੇ, ਉਹ ਸਾਰੀ ਚੀਜ਼ਾਂ ਨੂੰ ਮੇਨਟੇਨ ਕਰਦੇ ਹੋਏ, ਨਾਪਤੋਲ ਕਰਦੇ ਹੋਏ ਜਿਹੜਾ ਉਹ ਪੈਦਾਵਾਰ ਲੈਣ ਵਾਸਤੇ ਸਾਰੀ ਟੀਮਾਂ ਜਿਹੜੀਆਂ ਕੰਮ ਕਰਨਗੀਆਂ।
ਜੀ ਬਿਲਕੁਲ ਜੀ, ਬਿਲਕੁਲ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਹੀ ਆ ਸਾਨੂੰ ਬਈ ਰਜਿਸਟਰਡ ਕਿਸਾਨ ਕੁਝ ਹੈ ਤੇ ਯੂਨੀਵਰਸਿਟੀ ਨੇ ਕੁਝ ਕਿਸਾਨਾਂ ਦੀ ਇਹ ਮਤਲਬ ਡਿਊਟੀ ਲਾਈ ਆ ਬੀਜ ਉਤਪਾਦਨ ਲਈ ਵੀ, ਹੈ ਨਾ। ਪਰ ਮਿਸ਼ਨ ਨੂੰ ਕਾਮਯਾਬ ਕਰਨ ਲਈ ਸਾਨੂੰ ਹਰ ਕਿਸਾਨ, ਆਮ ਕਿਸਾਨ ਨੂੰ ਵੀ ਸ਼ਾਮਿਲ ਕਰਨਾ ਪਏਗਾ
ਜੀ।
ਜੀ,
ਹੈ ਨਾ। ਆਮ ਕਿਸਾਨ ਨੂੰ ਇਸ ਮਿਸ਼ਨ 'ਚ ਸ਼ਾਮਿਲ ਕਰਨ ਲਈ ਤੇ ਮਿਸ਼ਨ ਦਾ ਲਾਭ ਪਹੁੰਚਾਉਣ ਲਈ ਕੀ ਕੀ ਕੀਤਾ ਜਾ ਰਿਹਾ?
ਮਿੱਠਾ ਸਿੰਘ ਜੀ, ਸਾਰੇ ਜ਼ਿਲ੍ਹਿਆਂ ਨੂੰ ਬਕਾਇਦਾ ਤੌਰ ਤੇ ਇੱਕ ਨਿਰਧਾਰਤ ਟੀਚੇ ਦੇ ਦਿੱਤੇ ਗਏ ਨੇ ਵੀ ਤੁਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਕਿੰਨਾ ਰਕਬਾ ਜਿਹੜਾ ਦਾਲ ਫਸਲਾਂ ਹੇਠ ਲੈ ਕੇ ਆਉਣਾ। ਫਸਲਵਾਰ ਜਿਹੜਾ ਟੀਚੇ ਉਹਨਾਂ ਨੂੰ ਦੇ ਦਿੱਤੇ ਗਏ ਨੇ ਤੇ ਉਹ ਟੀਚਾ ਪੂਰਾ ਕਰਨ ਲਈ ਉਹਨਾਂ ਵੱਲੋਂ ਕਿਸਾਨਾਂ ਦੀ ਚੋਣ ਕੀਤੀ ਜਾਣੀ ਹੈ। ਤਾਂ ਕਿਸਾਨਾਂ ਦੀ ਚੋਣ ਦੇ ਵਿੱਚ ਸਭ ਤੋਂ ਪਹਿਲਾਂ ਇਹ ਰੱਖਿਆ ਗਿਆ ਜਿਹੜੇ ਛੋਟੇ ਕਿਸਾਨ ਨੇ ਜਾਂ ਸੀਮਾਂਤ ਕਿਸਾਨ ਨੇ, ਉਹਨਾਂ ਨੂੰ ਤਰਜੀਹ ਦਿੱਤੀ ਜਾਣੀ ਹੈ ਤੇ ਨਾਲ ਹੀ ਇਸ ਦੇ ਵਿੱਚ ਬਕਾਇਦਾ ਤੌਰ ਤੇ ਇੱਕ ਪ੍ਰਬੰਧ ਕੀਤਾ ਗਿਆ ਕਿ ਜੋ ਚੁਣੇ ਹੋਏ ਕਿਸਾਨ ਹੋਣਗੇ ਉਹਨਾਂ ਨੂੰ ਉਹਨਾਂ ਦੇ ਵਿੱਚ ਲਗਭਗ ਵੀਹ ਪਰਸੈਂਟ ਜਿਹੜੇ ਕਿਸਾਨ ਆ ਉਹ ਔਰਤ ਕਿਸਾਨ ਵੀ ਇਹਦੇ ਵਿੱਚ ਸ਼ਮੂਲੀਅਤ ਕੀਤੀ ਗਈ।
ਹੂੰ
ਜੀ ਜੀ। ਤੇ ਇਹ ਚੋਣ ਦਾ ਢੰਗ ਕੀ ਹੈ? ਕਿਉਂਕਿ ਚਾਹਣਗੇ ਤੇ ਸਾਰੇ ਹੀ ਵੀ ਅਸੀਂ ਵੀ ਇਹਦੇ 'ਚ ਸ਼ਾਮਲ ਹੋਈਏ, ਤੇ ਜਿਹੜਾ ਤੁਸੀਂ ਲਾਭਪਾਤਰੀ ਕਿਸਾਨ, ਇਹਨਾਂ ਦੀ ਚੋਣ ਕਿਸ ਆਧਾਰ ਤੇ ਕਰਨਗੇ?
ਹਾਂ ਬਿਲਕੁਲ
ਇਹਦੇ ਵਿੱਚ ਜੋ ਚੋਣ ਕੀਤੀ ਜਾਣੀ ਹੈ ਉਹ ਇਸ ਤਰੀਕੇ ਨਾਲ ਕੀਤੀ ਜਾਣੀ ਹੈ ਕਿ ਕਿਸਾਨਾਂ ਤੋਂ ਜਿਹੜਾ ਹੈਗਾ ਬਕਾਇਦਾ ਤੌਰ ਦੇ ਉੱਤੇ ਉਹਨਾਂ ਦੇ ਨਾਂ ਦਰਜ ਕਰਕੇ ਉਹਨਾਂ ਨੂੰ ਸਿਖਲਾਈ ਵੀ ਦਿੱਤੀ ਜਾਣੀ ਹੈ, ਇੱਕ ਸਿਟਿੰਗ ਕਰਕੇ ਸਿਖਲਾਈ ਦੇਣੀ ਹੈ। ਸਿਖਲਾਈ ਤੋਂ ਬਾਅਦ ਫਿਰ ਉਹ ਜਿਹੜੇ ਚਾਹਵਾਨ ਬਣਨਗੇ ਉਹਨਾਂ ਦੇ ਵਿੱਚੋਂ ਕਿਉਂ ਕੁਝ ਕਿਸਾਨਾਂ ਦਾ ਮਨ ਬਣ ਜਾਏਗਾ ਵੀ ਇਸ ਪਾਸੇ ਵੱਲ ਨੂੰ ਅਸੀਂ ਆਉਣਾ, ਜੇ ਜੋ ਕਿਸਾਨ ਚਾਹਵਾਨ ਹੋਣਗੇ ਅਸੀਂ ਸਾਰੇ ਹੀ ਕਿਸਾਨਾਂ ਨੂੰ ਉਸ ਸਕੀਮ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਹਾਂ।
ਜਾਣਾ ਚਾਹੀਦਾ,
ਤੇ ਉਹਦੇ ਵਾਸਤੇ ਜੇਕਰ ਇਸ ਤਰ੍ਹਾਂ ਹੋਇਆ ਵੀ ਕਿਸਾਨਾਂ ਦੀ ਗਿਣਤੀ ਵੱਧ ਗਈ ਹੈ ਤੇ ਅਸੀਂ ਅਗਲੇ ਸੀਜ਼ਨ ਵਾਸਤੇ ਜਿਹੜਾ ਹੈਗਾ ਉਹਨਾਂ ਨੂੰ ਉਧਰ ਸ਼ਿਫਟ ਕਰ ਲਵਾਂਗੇ ਤੇ ਨਾਲ ਹੀ ਸਰਕਾਰ ਤੋਂ ਜਿਹੜਾ ਹੈਗਾ ਫੰਡ ਜਿਹੜਾ ਅਗਲੇ ਸੀਜ਼ਨ ਵਾਸਤੇ ਵੱਧ ਫੰਡ ਲਵਾਂਗੇ ਤਾਂ ਕਿ ਸਾਰੇ ਦੇ ਸਾਰੇ ਕਿਸਾਨਾਂ ਦੀ ਅਸੀਂ ਸ਼ਮੂਲੀਅਤ ਉਸ ਦੇ ਵਿੱਚ ਕਰਵਾ ਸਕੀਏ।
ਕਰਵਾ ਸਕੀਏ।
ਹੂੰ ਬੜਾ ਸਿੰਘ ਜੀ, ਇਹ ਜ਼ਰੂਰੀ ਆ ਕਿ ਜੇ ਆਪਾਂ ਆਤਮ ਨਿਰਭਰ ਹੋਣਾ ਤੇ ਸਾਨੂੰ ਜਿਹੜੇ ਆਪਣੇ ਖਰਚੇ ਵੀ ਖੇਤੀ 'ਚ ਘਟਾਉਣੇ ਪੈਣਗੇ ਤੇ ਮੁਨਾਫੇ ਵੱਲ ਵੀ ਜਾਣਾ ਪਊ।
ਜੀ ਜੀ। ਹਾਂ ਹਾਂ ਹਾਂ, ਜਾਣਾ ਪੈਣਾ, ਜਾਣਾ ਪੈਣਾ।
ਪਰ ਮੁਨਾਫੇ ਵੱਲ ਤਾਂ ਜਾਵਾਂਗੇ ਜੇ ਭਾਅ ਮਿਲੂਗਾ।
ਰੁਪਿੰਦਰ ਜੀ, ਮੈਂ ਇਹ ਸੋਚਦਾ ਹੁੰਨਾ ਵੀ ਅਸੀਂ ਅੱਜ ਕੋ ਜੋ ਵੀ ਸੋਚਦੇ ਹਾਂ, ਪਰ ਮੈਂ ਇਹ ਸੋਚਦਾ ਹੁੰਨਾ ਵੀ ਜੇ ਸਾਨੂੰ ਅੱਜ ਤੋਂ ਕੁਝ ਸਾਲ ਬਾਅਦ ਵੀ ਇਹ ਕੰਮ ਕਰਨਾ ਪੈਣਾ ਹੈ ਤੇ ਅੱਜ ਹੀ ਕਿਉਂ ਨਹੀਂ?
ਹੂੰ ਹੂੰ ਜੀ।
ਜੀ
ਸੋ ਡਾਕਟਰ ਸਾਹਿਬ, ਇਹ ਨਾ ਰਲਦਾ ਮਿਲਦਾ ਸਵਾਲ ਆ ਵੀ ਅਸੀਂ ਹਰੀ ਕ੍ਰਾਂਤੀ ਵੀ ਲੈ ਆਏ, ਚਿੱਟੀ ਵੀ ਲੈ ਆਏ, ਤੇ ਅੱਜ ਸਮਾਂ ਹੈ ਕਿ ਪੰਜਾਬ ਦਾ ਕਿਸਾਨ ਤਿੰਨ ਤਿੰਨ ਫਸਲਾਂ ਲੈ ਰਿਹਾ, ਪਰ ਗੱਲ ਆ ਜਾਂਦੀ ਆ ਅਸ਼ੋਰਡ ਪ੍ਰਾਈਸਿੰਗ ਦੀ ਕਿ ਜੀ ਮੰਡੀਕਰਨ ਦੀ ਕੋਈ ਸਮੱਸਿਆ ਤੇ ਨਹੀਂ ਆਏਗੀ। ਇਸ ਮਿਸ਼ਨ ਦੇ ਵਿੱਚ ਮੰਡੀਕਰਨ ਦਾ ਕੀ ਪ੍ਰਾਵਧਾਨ ਹੈ ਜੀ?
ਲੁਪਿੰਦਰ ਜੀ, ਇਸ ਸਕੀਮ ਦੇ ਤਹਿਤ ਤਿੰਨ ਫਸਲਾਂ ਜਿਹੜੀਆਂ ਨੇ, ਅਰਹਰ,
ਹੂੰ ਹੂੰ ਹੂੰ
ਮਸਰ ਤੇ ਮਾਂਹ, ਇਹਨਾਂ ਨੂੰ ਤਰਜੀਹ ਦਿੰਦੇ ਹੋਏ ਬਾਕੀ ਦੀਆਂ ਦਾਲਾਂ ਨੂੰ ਵੀ ਸ਼ਾਮਿਲ ਕੀਤਾ ਗਿਆ।
ਹੂੰ ਜੀ।
ਤੇ ਜਿਹੜੀਆਂ ਇਹ ਤਿੰਨ ਫਸਲਾਂ ਨੇ ਇਹਨਾਂ ਵਾਸਤੇ ਇੱਕ ਰਾਸ਼ਟਰੀ ਏਜੰਸੀ ਹੈ ਨੈਫੈਡ, ਉਸ ਨੂੰ ਨਾਮਜ਼ਦ ਕਰ ਦਿੱਤਾ ਗਿਆ ਭਾਰਤ ਸਰਕਾਰ ਵੱਲੋਂ ਕਿ ਜੋ ਕਿਸਾਨ ਚਾਹਵਾਨ ਨੇ ਇਸ ਸਕੀਮ ਦੇ ਤਹਿਤ ਆਉਣ ਦੇ, ਉਹ ਕਿਸਾਨ ਨੈਫੈਡ ਦੀ ਸਾਈਟ ਦੇ ਉੱਤੇ ਆਪਣੇ ਆਪ ਨੂੰ ਰਜਿਸਟਰ ਕਰਨਗੇ ਕਿ ਮੈਂ ਇੰਨਾ ਰਕਬਾ ਜਿਹੜਾ ਹੈਗਾ ਫਲਾਣੀ ਦਾਲ ਹੇਠ ਲੈ ਕੇ ਆਉਣਾ, ਤੇ ਜਦੋਂ ਉਹਦੀ ਪੈਦਾਵਾਰ ਤਿਆਰ ਹੋਏਗੀ ਤਾਂ ਉਹ ਏਜੰਸੀ ਹੈ ਲਾਜ਼ਮੀ ਤੌਰ ਤੇ ਜੋ ਭਾਰਤ ਸਰਕਾਰ ਵੱਲੋਂ ਨਿਰਧਾਰਤ ਸਮਰਥਨ ਮੁੱਲ ਹੈ, ਘੱਟੋ ਘੱਟ ਸਮਰਥਨ ਮੁੱਲ ਹੈ, ਉਸ ਦੇ ਉੱਤੇ ਉਹ ਲਾਜ਼ਮੀ ਤੌਰ ਦੇ ਉੱਤੇ ਉਹ ਉਹਨਾਂ ਸਾਰੇ ਕਿਸਾਨਾਂ ਤੋਂ, ਰਜਿਸਟਰਡ ਕਿਸਾਨਾਂ ਤੋਂ ਉਹ ਖਰੀਦੇਗੀ।
ਹੂੰ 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 ਜੀ ਹੂੰ ਹੂੰ ਹੂੰ
ਇਸ
ਜੀ ਜੀ
ਜੀ
ਚੀਜ਼ ਦਾ ਪ੍ਰਬੰਧ ਹੈ ਕੀਤਾ ਗਿਆ ਹੈਗਾ। ਇਸ ਕਰਕੇ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ ਹੈ।
ਜੀ ਬਿਲਕੁਲ ਜੀ।
ਹਾਂ ਹਾਂ ਹਾਂ, ਬਿਲਕੁਲ ਗੱਲ ਸਹੀ ਹੈ ਡਾਕਟਰ ਸਾਹਿਬ। ਗੱਲ ਇਹ ਹੁੰਦੀ ਆ, ਕੋਈ ਵੀ ਕੰਮ ਅਸੀਂ ਸ਼ੁਰੂ ਕੀਤਾ ਉਹ ਮੁੜ ਕੇ ਵਾਧੇ 'ਚ ਪੈਂਦਾ।
ਹੂੰ
ਅਸੀਂ ਕਹਿੰਦੇ ਹਾਂ ਇਹ ਕੰਮ ਵੀ ਸਾਡਾ ਵਾਧੇ 'ਚ ਪਵੇ, ਪਰ ਇਹਦਾ ਜਿਹੜਾ ਰਕਬਾ ਹੈ ਉਹ ਵਧਾਉਣ ਲਈ ਕੋਈ ਮਿੱਟੀ ਦੀ ਸਿਹਤ 'ਤੇ ਤੇ ਨਹੀਂ ਅਸਰ ਪੈਂਦਾ ਕੋਈ? ਜੇ ਪੈਂਦਾ ਤੇ ਕੀ, ਜੇ ਨਹੀਂ ਪੈਂਦਾ ਤੇ ਸਾਨੂੰ ਜਾਂ ਕੀ ਕੀ ਫਾਇਦੇ ਹੁੰਦੇ ਆ?
ਮਿੱਠਾ ਸਿੰਘ ਜੀ, ਦਾਲਾਂ ਦੀ ਜੇ ਆਪਾਂ ਗੱਲ ਕਰੀਏ, ਦਾਲ ਫਸਲਾਂ ਇਸ ਤਰ੍ਹਾਂ ਦੀਆਂ ਫਸਲਾਂ ਨੇ ਜਿਹੜੀਆਂ ਕਿ ਜ਼ਮੀਨ ਦੀ ਉਪਜਾਊ ਸ਼ਕਤੀ ਵਧਾਉਣ ਦੇ ਵਿੱਚ ਪੂਰੀ ਮਦਦ ਕਰਦੀਆਂ ਨੇ,
ਹਾਂ
ਹੂੰ
ਜੀ ਜੀ ਜੀ, ਤੱਤ ਬਹੁਤ ਦਿੰਦੀਆਂ ਨੇ।
ਤੱਤ ਦਿੰਦੀਆਂ ਨੇ। ਇਹਨਾਂ ਦੇ ਵਿੱਚ ਇੱਕ ਖਾਸ ਗੁਣ ਹੈਗਾ ਕਿ ਇਹਨਾਂ ਦੀ ਜੜ੍ਹਾਂ ਦੇ ਵਿੱਚ ਇਸ ਤਰ੍ਹਾਂ ਦੇ ਬੈਕਟੀਰੀਆ ਨੇ ਜੋ ਕਿ ਹਵਾ ਦੇ ਵਿੱਚੋਂ ਖੁਰਾਕੀ ਤੱਤ ਹੈ ਜਿਹੜੇ ਨਾਈਟ੍ਰੋਜਨ ਹੈ ਉਹ ਲੈ ਕੇ ਜ਼ਮੀਨ ਦੇ ਵਿੱਚ ਛੱਡ ਦਿੰਦੀਆਂ ਨੇ ਤੇ ਨਾਲ ਹੀ ਜ਼ਮੀਨ ਨੂੰ ਪੋਲੀ ਕਰਦੀਆਂ ਨੇ।
ਹਾਂ ਹਾਂ ਹਾਂ,
ਉਹਦੇ ਵਿੱਚ ਔਰਗੈਨਿਕ ਮੈਟਰ ਜਦੋਂ ਪੱਤੇ ਇਹਦੇ ਝੜਦੇ ਆ ਵਿੱਚ ਆਪਾਂ ਰਲਾਉਂਦੇ ਤਾਂ ਔਰਗੈਨਿਕ ਮੈਟਰ ਜਿਹਨੂੰ ਆਪਾਂ ਮੱਲੜ ਕਹਿ ਦਿੰਦੇ ਹਾਂ,
ਮੱਲੜ ਕਹਿੰਦੇ ਹਾਂ।
ਹੂੰ
ਉਹਦੀ ਮਾਤਰਾ ਵੀ ਹੈ ਜ਼ਮੀਨ ਦੇ ਵਿੱਚ ਵੱਧਦੀ ਹੈ।
ਹੂੰ
ਜੀ ਜੀ,
ਜਦੋਂ ਮੱਲੜ ਜ਼ਮੀਨ ਦੇ ਵਿੱਚ ਵਧੇਗਾ ਤਾਂ ਜ਼ਮੀਨ ਦੇ ਵਿੱਚ ਪਾਣੀ ਨੂੰ ਸਾਂਭਣ ਦੀ ਤਾਕਤ ਵੱਧ ਜਾਂਦੀ ਹੈ
ਹੂੰ
ਹਾਂ ਹਾਂ
ਤੇ ਇਸ ਤਰ੍ਹਾਂ ਜਿਹੜਾ ਹੈਗਾ ਫਸਲ ਨੂੰ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੀ ਵੀ ਜਿਹੜੀ ਹੈ ਲੋੜ ਘੱਟ ਪੈਂਦੀ ਹੈ। ਖੁਰਾਕੀ ਤੱਤ ਫਸਲ ਨੇ ਹਵਾ ਚੋਂ ਲੈ ਕੇ ਦੇ ਦੇਣੇ ਆ।
ਹੂੰ
ਇਸ ਤਰੀਕੇ ਨਾਲ ਜਿਹੜਾ ਹੈਗਾ ਜ਼ਮੀਨ ਦੀ ਉਪਜਾਊ ਸ਼ਕਤੀ ਲੰਮੇ ਸਮੇਂ ਦੇ ਵਿੱਚ ਹੋਰ ਵਧੀਆ ਹੋ ਜਾਏਗੀ।
ਜੀ ਡਾਕਟਰ ਸਾਹਿਬ, ਉਪਜਾਊ ਸ਼ਕਤੀ ਜ਼ਮੀਨ ਦੀ ਵਧੀਆ ਹੋ ਜਾਊਗੀ, ਪਰ ਗੱਲ ਇਹ ਹੈ ਕਿ ਨਵੇਂ ਮਿਸ਼ਨ ਦੇ ਵਿੱਚ ਕੀ ਕੋਈ ਸਿਖਲਾਈ ਦਾ, ਟ੍ਰੇਨਿੰਗ ਦਾ ਵੀ ਪ੍ਰਾਵਧਾਨ ਹੈ?
ਹਾਂ
ਲੁਪਿੰਦਰ ਜੀ, ਬਿਲਕੁਲ ਹੈਗਾ। ਇਸ ਦੇ ਵਿੱਚ ਹਰ ਪੱਧਰ ਦੇ ਉੱਤੇ ਟ੍ਰੇਨਿੰਗ ਦਾ ਪ੍ਰੋਗਰਾਮ ਰੱਖਿਆ।
ਜੀ
ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਵੀ ਬੀਜ ਤਿਆਰ ਕਰਨ ਵਾਸਤੇ ਵੀ ਜਿਹੜੇ ਉਹ ਕਿਸਾਨ ਰਜਿਸਟਰਡ ਕਿਸਾਨ ਹੈ ਉਹਨਾਂ ਨੂੰ ਆਪਾਂ ਟ੍ਰੇਨਿੰਗ ਦੇਣੀ ਹੈ।
ਹੂੰ ਹੂੰ
ਇਸ ਤੋਂ ਬਿਨਾਂ ਵੀ ਬਕਾਇਦਾ ਤੌਰ ਤੇ ਜਦੋਂ ਕਿਸਾਨ ਨੇ, ਚਾਹਵਾਨ ਕਿਸਾਨਾਂ ਨੇ ਫਸਲ ਆਪਣੇ ਖੇਤ 'ਚ ਲਾ ਲਈ ਹੈ, ਪੂਰੇ ਸੀਜ਼ਨ ਦੌਰਾਨ ਟ੍ਰੇਨਿੰਗ ਦੇਣ ਵਾਸਤੇ ਵੀ ਇਸ ਸਕੀਮ ਦੇ ਵਿੱਚ ਉਪਬੰਧ ਕੀਤਾ ਗਿਆ। ਇਸ ਵਾਸਤੇ ਇਹ ਰੱਖਿਆ ਗਿਆ ਕਿ ਉਹਨਾਂ ਖੇਤਾਂ ਦੇ ਵਿੱਚ ਬਕਾਇਦਾ ਤੌਰ ਤੇ ਫਾਰਮਰ ਫੀਲਡ ਸਕੂਲ ਲਗਾਏ ਜਾਣੇ ਆ।
ਹੂੰ
ਇਸ ਤੋਂ ਇਲਾਵਾ ਵੱਖਰੀਆਂ ਜਿਹੜੀਆਂ ਖੇਤਾਂ ਦੇ ਵਿੱਚ ਸਿਖਲਾਈ ਕੋਰਸ ਕੀਤੇ ਜਾਣੇ। ਕਿਸਾਨ ਨੂੰ ਉਸ ਸਮੇਂ ਮੌਕੇ ਦੇ ਉੱਤੇ ਫਸਲ ਦੇ ਵਿੱਚ ਲਿਜਾ ਕੇ, ਚੁਣੇ ਹੋਏ ਕਿਸਾਨਾਂ ਨੂੰ ਫਸਲ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਤਕਨੀਕਾਂ ਬਾਰੇ ਜਾਣੂ ਕਰਵਾਇਆ ਜਾਣਾ ਵੀ ਹੁਣ ਆਪਾਂ ਇਸ ਫਸਲ ਦੇ ਵਿੱਚ ਮੌਕੇ 'ਤੇ ਕੀ ਕਰਨਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਦੇ ਹਿਸਾਬ ਨਾਲ ਅਤੇ ਫਸਲ ਦੀ ਲੋੜ ਦੇ ਮੁਤਾਬਕ ਆਪਾਂ ਕੀ ਕਰਨਾ। ਸੋ ਇਸ ਤਰ੍ਹਾਂ ਦੀ ਸਿਖਲਾਈ ਦਾ ਬਕਾਇਦਾ ਤੌਰ 'ਤੇ ਪ੍ਰਬੰਧ ਕੀਤਾ ਗਿਆ। ਇਸ ਵਾਸਤੇ ਜਦੋਂ ਆਪਾਂ ਵੱਡੇ ਪੱਧਰ ਦੇ ਉੱਤੇ ਕਿਸਾਨਾਂ ਦੀ ਸਿਖਲਾਈ ਕਰਾਂਗੇ ਤਾਂ ਕੁਦਰਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਕਿਸਾਨ ਹੈ ਇਸ ਸਕੀਮ ਦੇ ਵਿੱਚ ਜੁੜਨਗੇ ਅਤੇ ਸਕੀਮ ਆਪਣੀ ਕਾਮਯਾਬ ਹੋਣ ਵਾਲੇ ਪਾਸੇ ਚੱਲੇਗੀ।
ਡਾਕਟਰ ਸਾਹਿਬ, ਅਕਸਰ ਦੇਖਿਆ ਗਿਆ ਵੀ ਜਦੋਂ ਵੀ ਕੋਈ ਅਸੀਂ ਨਵੀਂ ਚੀਜ਼ ਕਿਸਾਨਾਂ ਤੱਕ ਪਹੁੰਚਾਉਂਦੇ ਹਾਂ, ਯੂਨੀਵਰਸਿਟੀ ਜਾਂ ਤੁਹਾਡਾ ਮਹਿਕਮਾ ਜਿਹੜਾ ਹੈ ਖਾਸ ਤੌਰ ਤੇ ਪ੍ਰਦਰਸ਼ਨੀਆਂ ਲਾਉਂਦਾ ਹੈ ਨਾ, ਖਾਸ ਕਰਕੇ ਉਹਨਾਂ ਦੀ ਉਪਜ ਦੀ ਪ੍ਰਦਰਸ਼ਨੀ ਲੱਗਦੀ ਆ, ਪ੍ਰਦਰਸ਼ਨੀ ਪਲਾਟ ਬਣਾਏ ਜਾਂਦੇ ਆ ਜਿੱਥੇ ਬੀਜੀ ਜਾਂਦੀ ਆ, ਉਹ ਲਾਏ ਜਾਂਦੇ ਆ ਤਾਂ ਕਿ ਉੱਥੇ ਜਾ ਕੇ ਵੀ ਸਾਡੇ ਕਿਸਾਨ ਵੀਰ ਜਿਹੜੇ ਆ ਉਹ ਦੇਖਣ ਵੀ ਕਿਸ ਤਰੀਕੇ ਨਾਲ ਇਹ ਫਸਲ ਹੋ ਰਹੀ ਆ।
ਜੀ,
ਕੀ ਇਦਾਂ ਦੇ ਉਪਰਾਲੇ ਵੀ ਅਸੀਂ ਕਰ ਰਹੇ ਹਾਂ ਕੁਝ?
ਮਿੱਠਾ ਸਿੰਘ ਜੀ, ਬਿਲਕੁਲ ਤੁਸੀਂ ਬਹੁਤ ਵਧੀਆ ਸਵਾਲ ਫਿਰ ਛੋਹਿਆ। ਲਾਜ਼ਮੀ ਤੌਰ ਦੇ ਉੱਤੇ ਮੈਂ ਇਹ ਮਿਸ ਕਰ ਗਿਆ ਸੀਗਾ, ਪ੍ਰਦਰਸ਼ਨੀਆਂ ਦਾ ਵੀ ਇਸ ਦੇ ਵਿੱਚ ਪ੍ਰਬੰਧ ਕੀਤਾ ਗਿਆ।
ਹਾਂ,
ਪ੍ਰਦਰਸ਼ਨੀ ਦਾ ਮਤਲਬ ਇਹੀ ਹੈ ਵੀ ਹਜੇ ਕਿਸਾਨਾਂ ਨੇ ਇਸ ਪਾਸੇ ਵੱਲ ਨਹੀਂ ਆਏ, ਪਰ ਉਹ ਦੇਖ ਲੈਣ। ਕਿਸੇ ਇੱਕ ਪਿੰਡ ਦੇ ਵਿੱਚ ਅਸੀਂ ਕਿਸਾਨ ਦੇ ਚੁਣ ਕੇ ਉੱਥੇ ਬਕਾਇਦਾ ਪ੍ਰਦਰਸ਼ਨੀ ਲਗਾਈ ਜਾਊਗੀ, ਜਿਹਦੇ ਵਿੱਚ ਵੱਖਰੇ ਵੱਖਰੀਆਂ ਕਿਸਮਾਂ ਹੋ ਸਕਦੀਆਂ ਨੇ, ਵੱਖਰੇ ਵੱਖਰੇ ਢੰਗ ਤਰੀਕੇ ਦੇ ਉਹਦੇ ਵਿੱਚ ਖਾਦ ਖੁਰਾਕ ਪਾਈ ਜਾ ਸਕਦੀ ਹੈ। ਇਹ ਨਿਰਭਰ ਕਰਦਾ ਹੈ ਵੀ ਉਸ ਇਲਾਕੇ ਦੇ ਵਿੱਚ ਕਿਸ ਚੀਜ਼ ਦੀ ਜ਼ਰੂਰਤ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਦੱਸਣ ਦੀ। ਸੋ ਉਹ ਬਕਾਇਦਾ ਉਹ ਜੋ ਪ੍ਰਦਰਸ਼ਨੀ ਲੱਗਣੀ ਹੈ ਉਹਦਾ ਪ੍ਰਬੰਧ ਕੀਤਾ ਹੋਇਆ ਅਤੇ ਉਹ ਪ੍ਰਦਰਸ਼ਨੀ ਦੇ ਉੱਤੇ ਬਕਾਇਦਾ ਇੱਕ ਫੀਲਡ ਡੇ ਵੀ ਮਨਾਇਆ ਜਾਊਗਾ, ਕਿਸਾਨਾਂ ਨੂੰ ਉੱਥੇ ਆਲੇ ਦੁਆਲੇ ਦੇ ਪਿੰਡਾਂ ਦੇ ਕਿਸਾਨਾਂ ਨੂੰ ਲੈ ਕੇ ਜਾਇਆ ਜਾਊਗਾ।
ਜੀ ਬਿਲਕੁਲ ਜੀ
ਕਿਆ ਬਾਤ ਹੈ। ਦੇਖੋ ਲੁਪਿੰਦਰ ਜੀ, ਇਹੋ ਹੀ ਹੁੰਦਾ ਤੇ ਇਹ ਚੀਜ਼ਾਂ ਅਸੀਂ ਜਿੰਨੀ ਜਾਣਕਾਰੀ ਲੈਣੀ ਸੀ ਲੈ ਲਈ।
ਜੀ।
ਜੇ ਕੋਈ ਹੋਰ ਵੱਧ ਕੋਈ ਹੋਰ ਕੋਈ ਵੱਧ ਜਾਣਕਾਰੀ ਲੈਣੀ ਹੋਊ ਤੇ ਕਿਸਾਨ ਇਹਨਾਂ ਨਾਲ ਰਾਬਤਾ ਕਰ ਸਕਦੇ ਆ।
ਹੂੰ ਮੈਂ ਆਪਣੇ ਪਿੰਡ ਦੇ ਬੰਦਿਆਂ ਨੂੰ ਕੱਲ੍ਹ ਰਜਿਸਟਰ ਕਰ ਹੂੰ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਕਰ ਸਕਦੇ ਜੀ, ਕਰ ਸਕਦੇ
ਲਓ ਜੀ, ਮੌਸਮ, ਤੇ ਮੌਸਮ 'ਚ ਪਹਿਲੇ ਤਾਪਮਾਨ ਦੀ ਗੱਲ ਕਰ ਲਈਏ।
ਜੀ। ਜੀ ਬਿਲਕੁਲ
ਤੇ ਪਿਛਲੇ ਚੌਵੀ ਘੰਟਿਆਂ 'ਚ ਜਲੰਧਰ ਵੱਧ ਤੋਂ ਵੱਧ ਵੀਹ ਇਸ਼ਾਰੀਆ ਵੀਹ ਡਿਗਰੀ ਸੈਲਸੀਅਸ ਰਿਹਾ ਜੀ ਤਾਪਮਾਨ, ਤੇ ਘੱਟ ਤੋਂ ਘੱਟ ਛੇ ਇਸ਼ਾਰੀਆ ਇੱਕ ਡਿਗਰੀ ਸੈਲਸੀਅਸ।
ਜੀ
ਗੁਰਦਾਸਪੁਰ 'ਚ ਸਤਾਰਾਂ ਇਸ਼ਾਰੀਆ ਪੰਜ ਤੇ ਪੰਜ ਇਸ਼ਾਰੀਆ ਤਿੰਨ, ਫਿਰੋਜ਼ਪੁਰ 'ਚ ਵੀਹ ਇਸ਼ਾਰੀਆ ਛੇ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਅੱਠ ਇਸ਼ਾਰੀਆ ਪੰਜ, ਪਟਿਆਲਾ 'ਚ ਜਿਹੜਾ ਤਾਪਮਾਨ ਹੈ ਬਾਈ ਇਸ਼ਾਰੀਆ ਇੱਕ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਨੌ ਇਸ਼ਾਰੀਆ ਅੱਠ, ਅੰਮ੍ਰਿਤਸਰ 'ਚ ਵੀਹ ਇਸ਼ਾਰੀਆ ਨੌ ਤੇ ਸੱਤ ਡਿਗਰੀ ਸੈਲਸੀਅਸ ਤੇ ਬਠਿੰਡਾ 'ਚ ਵੱਧ ਤੋਂ ਵੱਧ ਇੱਕੀ ਇਸ਼ਾਰੀਆ ਤਿੰਨ ਤੇ ਘੱਟ ਤੋਂ ਘੱਟ ਨੌ ਇਸ਼ਾਰੀਆ ਸੱਤ ਡਿਗਰੀ ਜਿਹੜਾ ਜੀ ਸੈਲਸੀਅਸ ਤਾਪਮਾਨ ਰਿਹਾ।
ਜੀ।
ਤੇ ਆਉਣ ਵਾਲੇ ਚੌਵੀ ਘੰਟਿਆਂ 'ਚ ਮੌਸਮ ਦੇ ਬਾਰੇ ਇਹਨਾਂ ਨੇ ਖਬਰ ਦਿੱਤੀ ਆ ਕਿ ਮੌਸਮ ਖੁਸ਼ਕ ਤੇ ਰਹੇਗਾ, ਪਰ ਧੁੰਦ ਜਿਹੜੀ ਹੈ ਇਹ ਪੈਣ ਦੀ ਸੰਭਾਵਨਾ ਬਹੁਤ ਜ਼ਿਆਦਾ ਹੈ।
ਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਪ੍ਰੋਗਰਾਮਸ ਦੇ ਸੰਬੰਧ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਖਤ ਲਿਖ ਸਕਦੇ ਹਾਂ, ਸਾਨੂੰ ਈਮੇਲ ਵੀ ਕਰ ਸਕਦੇ ਹਾਂ। ਖਤ ਲਿਖਣ ਲਈ ਸਾਡਾ ਪਤਾ ਇਸ ਤਰ੍ਹਾਂ ਹੈ: ਪ੍ਰੋਗਰਾਮ Mera Pind Mere Khet, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਈਮੇਲ ਐਡਰੈਸ ਹੈ D D Punjabi Jalandhar at Gmail dot com. ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ, ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਵੇਖਦੇ ਰਹੋ ਤੇ ਸਬਸਕ੍ਰਾਈਬ ਕਰੋ ਸਾਡਾ ਚੈਨਲ DDPunjabi. ਤੇ ਹੁਣ ਸਾਨੂੰ ਇਜਾਜ਼ਤ ਦਿਓ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ।
ਧੰਨਵਾਦ, ਬਹੁਤ ਬਹੁਤ ਧੰਨਵਾਦ। ਜੈ ਹਿੰਦ।